ਤੇ ਮੈਂ ਲੱਗੀ ਹਾਂ ਤੁਹਾਨੂੰ ਦੱਸਣ ਗਲਾ ਵੀ ਕਿਵੇਂ ਜੜਿਆ ਜਾਂਦਾ ਹੈ ਸੂਟ ਦੇ ਉੱਪਰ। ਤੇ ਆ ਦੇਖੋ ਜੀ, ਮੈਂ ਗਲਾ ਪ੍ਰੈਸ ਨਾਲ ਚਿਪਕਾ ਕੇ ਸਾਈਡਾਂ ਤੋਂ ਫੋਲਡ ਕਰ ਲਿਆ ਤੇ ਆਪਾਂ ਨੇ ਲਾ ਲਿਆ ਕੱਟ, ਸੂਟ ਦੇ ਉੱਪਰ ਵੀ ਕੱਟ ਲਾ ਲਿਆ ਤੇ ਗਲੇ ਤੇ ਵੀ ਕੱਟ ਲਾ ਲਿਆ, ਠੀਕ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਇਦਾਂ ਹੀ ਸਿਲਾਈ ਨਾਲ ਸਹੀ ਕਰਦੀਆਂ ਤਾਂ ਉਹ ਤੁਸੀਂ ਸਿਲਾਈ ਨਾਲ ਵੀ ਸਹੀ ਕਰ ਸਕਦੇ ਆ, ਨਹੀਂ ਫਿਰ ਤੁਸੀਂ ਉਰੇ ਪੱਗ ਪਿੰਨ ਲਾ ਸਕਦੇ ਆ। ਜਿਵੇਂ ਆ ਦੇਖੋ, ਪ੍ਰੈਸ ਨਾਲ ਕਰੀਜ ਬਣੀ ਹੋਈ ਆ ਨਾ, ਤੇ ਪ੍ਰੈਸ ਨਾਲ ਤੁਸੀਂ ਇਦਾਂ ਸ਼ਰਟ ਦੀ ਕਰੀਜ ਵੀ ਬਣਾ ਸਕਦੇ ਆ। ਕਰੀਜ ਬਣਾ ਕੇ ਨਾ ਫਿਰ ਇਹਨੂੰ ਬਿਲਕੁਲ ਗਲੇ ਨੂੰ ਸੈੱਟ ਰੱਖਣਾ ਇਦਾਂ, ਠੀਕ ਆ। ਸੈੱਟ ਰੱਖ ਕੇ ਤੇ ਬਾਅਦ ਵਿੱਚ ਇਹਨੂੰ ਨਾਲ ਅਟੈਚ ਕਰ ਦੇਣਾ ਆਪਾਂ ਨੇ। ਆ ਦੇਖੋ, ਜਿਵੇਂ ਹੁਣ ਮੈਂ ਉਰੇ ਸਿਲਾਈ ਲਾਉਣ ਲੱਗੀ ਆ ਤੇ ਇਦਾਂ ਆਪਾਂ ਨੇ ਗਲਾ ਚਿਪਕਾ ਕੇ ਇਦਾਂ ਨਾਲ ਦੀ ਨਾਲ ਸਾਈਡ ਤੋਂ ਕੱਟ ਦੇਣਾ, ਠੀਕ ਆ। ਥੋੜਾ ਥੋੜਾ ਕੱਪੜਾ ਛੱਡ ਕੇ ਉਹੀ ਸ਼ੇਪ 'ਚ ਤੁਸੀਂ ਕਟਿੰਗ ਕਰਨੀ ਆ ਜਿਹੜੀ ਸ਼ੇਪ ਗਲੇ ਦੀ ਹੋਵੇ, ਠੀਕ ਆ। ਤੇ ਆ ਲਓ ਜੀ, ਇਦਾਂ ਕਟਿੰਗ ਕਰਕੇ ਫਿਰ ਛੋਟੇ ਛੋਟੇ ਟੱਕ ਲਾ ਲੈਣੇ ਆਪਾਂ ਨੇ, ਵੀ ਆਪਾਂ ਨੂੰ ਫੋਲਡ ਕਰਨੇ ਵਿੱਚ ਆਸਾਨੀ ਨਾਲ ਫੋਲਡ ਹੋ ਜਾਵੇ ਗਲਾ, ਠੀਕ ਆ। ਇਦਾਂ ਫੋਲਡ ਕਰ ਲੈਣਾ ਆਪਾਂ ਨੇ। ਹੁਣ ਇਹਨੂੰ ਉਰੇ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ। ਇਦਾਂ ਆਪਣਾ ਗਲਾ ਬਣ ਕੇ ਤਿਆਰ ਹੋ ਜਾਣਾ।